ਚਮਤਕਾਰ ਨੂੰ ਲੈ ਕੇ ਮੈਂ ਇੱਕ ਵੀਡੀਓ ਪਾਈ ਸੀ ਤੇ ਮੇਰਾ ਇਰਾਦਾ ਕਦੇ ਵੀ ਇਹੋ ਜਿਹਾ ਨਹੀਂ ਹੋਊਗਾ ਵੀ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵਾਂ, ਹਨਾ। ਤੁਸੀਂ ਨਾ ਸਹਿਮਤ ਹੋਏ ਹੋ ਤਾਂ ਵੀ ਮੈਂ ਤੁਹਾਡੇ ਤੋਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਦਸ ਵਾਰ ਮਾਫੀ ਮੰਗਦਾ ਹਾਂ ਵੀ ਮਾਫੀ ਮੰਗਣਾ ਕੋਈ ਛੋਟਾ ਨਹੀਂ ਹੁੰਦਾ। ਨਾਲੇ ਜਿਹੜੇ ਬੰਦੇ ਨੂੰ ਇਹ ਮੰਨਣਾ ਆ ਜੀ ਮੈਂ ਵੀ ਗਲਤ ਹਾਂ, ਹਨਾ। ਹੋ ਸਕਦਾ ਮੈਂ ਆਪਦੇ ਵਿਚਾਰਾਂ ਨਾਲ ਕਈ ਵਾਰ ਬੰਦੇ ਨੂੰ ਲੱਗਦਾ ਮੈਂ ਹੀ ਸਹੀ ਹਾਂ, ਹਨਾ, ਪਰ ਤੁਹਾਨੂੰ ਲੱਗਿਆ ਵੀ ਨਹੀਂ ਤੂੰ ਸਹੀ ਨਹੀਂ। ਮੈਂ ਫਿਰ ਵੀ ਕਹਿੰਦਾ ਵੀ ਮੈਂ ਨਹੀਂ ਸਹੀ ਤਾਂ ਮੈਂ ਮਾਫੀ ਚਾਹੁੰਦਾ। ਮੈਂ ਸਾਰੀ ਸਿੱਖ ਕੌਮ ਤੋਂ ਮਾਫੀ ਚਾਹੁੰਦਾ। ਮੈਂ ਕਹਿੰਦਾ ਵੀ ਸਿੱਖ ਕੌਮ ਤੇ ਅਸੀਂ ਕਿੱਦਾਂ ਮਤਲਬ ਸ਼ੱਕ ਕਰਾਂਗੇ? ਇਹਦੇ ਲਈ ਤਾਂ ਅਸੀਂ ਇੱਕ ਵਾਰ ਕੀ ਹਜ਼ਾਰ ਵਾਰ ਬਿਨਾਂ ਗਲਤੀ ਤੋਂ ਵੀ ਮਾਫੀ ਮੰਗਾਂਗੇ। ਪਰ ਮੇਰਾ ਚਮਤਕਾਰ ਨੂੰ ਲੈ ਕੇ ਇਹ ਮਤਲਬ ਸੀਗਾ ਵੀ ਜਿਹੜੇ ਅੱਜ ਕੱਲ੍ਹ ਪਖੰਡ ਕਰਦੇ ਆ ਵੀ ਆਹ ਚਮਤਕਾਰ ਦੋ ਵੀ ਸਾਡੇ ਕਹਿਣ ਤੋਂ ਬਾਅਦ ਵੀਜ਼ਾ ਤੁਹਾਡਾ ਫਲਾਨਾ ਆ ਜੂ। ਮੈਂ ਕਿਹਾ ਵੀ ਸਾਡੇ ਦਸ਼ਮੇਸ਼ ਪਿਤਾ ਤਾਂ ਖੁਦ ਆਪਦੇ ਆਪ 'ਚ ਇੱਕ ਚਮਤਕਾਰ ਸੀਗੇ, ਹਨਾ। ਚਮਤਕਾਰ ਤੋਂ ਵੱਡੀ ਗੱਲਬਾਤ ਹੁੰਦੀ ਹੈ ਵੀ ਸੱਚੇ ਗਿਆਨੀ ਹੋਣਾ, ਹਨਾ। ਮੈਂ ਇਹ ਉਸ ਚਮਤਕਾਰ ਦਾ ਕੰਪੈਰੀਜ਼ਨ ਆਹ ਪਖੰਡਾਂ ਵਾਲੇ ਬਾਬੇ ਨਾਲ ਕੀਤਾ ਸੀ। ਮੈਂ ਰਣਜੀਤ ਖਾਨ ਮੱਟ ਬਹੁਤ ਦਿਲੋਂ ਮਾਫੀ ਮੰਗਦਾ, ਬਹੁਤ ਵੱਡੀ ਭੁੱਲ ਹੋ ਗਈ ਮੈਥੋਂ ਜੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦਾ, ਮੈਂ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੋਂ ਮਾਫੀ ਮੰਗਦਾ, ਮੈਂ ਇੱਥੋਂ ਦੀ ਕੱਲੀ ਕੱਲੀ ਇੱਟ ਤੋਂ ਮਾਫੀ ਮੰਗਦਾ। ਮੈਂ ਬਾਬਾ ਜੀ ਅਮਰਜੀਤ ਸਿੰਘ ਸਿੰਘ ਜੀ ਦਮਦਮੀ ਟਕਸਾਲ ਵਾਲਿਆਂ ਤੋਂ ਮਾਫੀ ਮੰਗਦਾ, ਖਾਲਸਾ ਜੀ ਤੋਂ, ਖਾਲਸਾ ਪੰਥ ਕੋਲੋਂ, ਪੂਰੇ ਸਮੁੱਚੀ ਸਿੱਖ ਕੌਮ ਤੋਂ ਕੰਨ ਫੜ ਕੇ ਹੱਥ ਜੋੜ ਕੇ
ਖਾਲਸਾ ਪੰਥ ਕੋਲ ਕੰਨ ਕੰਨ ਫੜ ਕੇ ਦੋ ਤਿੰਨ ਵਾਰ ਬੈਠੇ, ਕੰਨ ਫੜ ਕੇ ਦੋ ਵਾਰ ਬੈਠੇ।
ਬਾਬਾ ਗੁਰਤੇਜ ਸਿੰਘ ਜੀ ਖੜਿਆਲ ਵਾਲੇ, ਬਾਬਾ ਸ਼ੇਰ ਸਿੰਘ ਜੀ ਨਾਨਕਸਰ ਸੁਨਾਮ ਵਾਲੇ, ਮੈਂ ਸਾਰਿਆਂ ਤੋਂ, ਸਾਰੀ ਸਮੁੱਚੀ ਸੰਗਤ ਤੋਂ, ਖਾਲਸਾ ਪੰਥ ਹੋ ਗਿਆ, ਮੋਹਨਜੀਤ ਹੋ ਗਿਆ ਤੇ ਹਾਂਜੀ ਮੈਂ ਸਾਰਿਆਂ ਤੋਂ ਜੀ, ਮੈਂ ਕੱਲੇ ਕੱਲੇ ਬੱਚੇ ਤੋਂ ਹੀ ਮੰਗਦਾ ਜੀ ਹਾਂ।
ਬਸ ਖਾਲਸਾ ਪੰਥ ਦੇ ਕੋਲ ਆ ਗਿਆ, ਸਾਰਾ ਕੁਝ ਆ ਗਿਆ, ਇੱਕੋ ਹੀ ਹੈ ਬਸ ਸਾਰਾ, ਕਿਸੇ ਦਾ ਨਾਮ ਲੈਣ ਦੀ ਨਹੀਂ ਨਹੀਂ, ਬਸ ਖਾਲਸਾ ਪੰਥ ਕੋਲੋਂ।
ਮੈਨੂੰ ਮਾਫ ਕਰਿਓ ਤੁਸੀਂ, ਬਖਸ਼ਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਸੰਗਤ ਦੇ ਬੇਨਤੀ ਕਰਨਾ ਚਾਹੁੰਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ। ਕੱਲ ਜਥਾ ਸੰਗਤ ਇਹਦੇ ਕੋਲ ਘਰੇ ਪਹੁੰਚੇ ਸੀ, ਇਹ ਘਰ ਨਹੀਂ ਮਿਲਿਆ, ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਆਂ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰਮਤਿ ਵਿਦਿਆਲਾ ਦਮਦਮੀ ਟਕਸਾਲ ਕਣਕਵਾਲ ਭੰਗੂਆਂ, ਇਹ ਇੱਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕਰਕੇ ਪਹੁੰਚਿਆ ਸੀ। ਖਾਲਸਾ ਪੰਥ ਕੋਲ ਮਾਫੀ ਮੰਗਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ। ਨੱਕ ਰਗੜ ਕਰਕੇ, ਕੰਨ ਫੜ ਕਰਕੇ ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ। ਜੇ ਗਲਤੀ ਕਰੇਗਾ, ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ। ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸੀ ਆ ਵੀ ਬਾਈ ਹਨਾ, ਇਹਨੇ ਮਾਫੀ ਆਪਦੀ ਮੰਗੀ ਆ, ਖਾਲਸਾ ਪੰਥ ਤੋਂ ਮੰਗੀ ਆ, ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਟ ਨੇ। ਤੇ ਇਦੋਂ ਬਾਅਦ ਇਹਨੇ ਜ਼ਿੰਮੇਵਾਰੀ ਲੈਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ। ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਜਾਂ ਇੱਕ ਫੇਕ ਕੋਈ ਫੋਟੋ ਫੋਟੋ ਨਾ ਪਾਇਓ। ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲਈ ਵੀ ਨਮਸਤਕ ਹੋ ਗਿਆ, ਇਹਦੇ ਨਾਲੋਂ ਵੱਡੀ ਕੋਈ ਜਗ੍ਹਾ ਨਹੀਂ ਹੈ ਨਾ। ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ। ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲੋਂ ਉੱਪਰ ਕੁਛ ਹੈ ਨਹੀਂਗਾ। ਤੇ ਇੰਨੀ ਬੇਨਤੀ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਬਸ।
ਜੀ ਕੀ ਫਤਿਹ। ਇੱਕ ਦਸਵੇਂ ਪਾਤਸ਼ਾਹ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ। ਉਹ ਇਹਨੇ ਪਾਈ ਸੀ ਮੱਟ ਨੇ, ਉਹਦੀ ਇਹਨੇ ਮੁਆਫੀ ਮੰਗ ਲਈ ਆ। ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ, ਉਹ ਨਾ ਪਾਈਆਂ ਜਾਣ। ਤੇ ਜਿਹੜੇ ਸਾਡੇ ਭਰਾ ਇਹਨੂੰ ਫੋਨ ਕਰਦੇ ਆ, ਦਬਕਾਉਂਦੇ ਆ ਜਾਂ ਇਹਨੂੰ ਕੋਈ ਗਾਲਮੰਦਾ ਬੋਲਦਾ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ, ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ। ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ, ਵਿਵਾਦ ਖੜਾ ਨਾ ਹੋਵੇ। ਇਹਨੇ ਜੋ ਕੀਤਾ ਸੀ ਉਸ ਦੀ ਮੁਆਫੀ ਮੰਗ ਲਈ ਆ। ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ, ਪਿੰਡ ਵਾਲਿਆਂ ਦੇ, ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈ ਆ। ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੇ ਹੱਥੋਂ ਚੰਗਾ ਕੰਮ ਹੋਣਾ ਹੁੰਦਾ, ਉਹ ਮੋਹਨਜੀਤ ਦੇ ਹਿੱਸੇ ਆਇਆ। ਮੈਂ ਬਹੁਤ ਧੰਨਵਾਦ ਕਰਦਾ ਬਾਈ ਦਾ। ਅੱਜ ਦਸ ਕੁ ਦਿਨ ਹੋਏ ਨੇ ਬਾਈ ਨੇ ਹਨਾ ਅੰਮ੍ਰਿਤ ਛਕੇ ਨੂੰ, ਗੁਰੂ ਵਾਲੇ ਬਣੇ ਨੂੰ, ਪਰ ਮੈਨੂੰ ਸੱਚੀ ਕਹਿੰਦਾ ਵੀ ਇਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਯਾਰ ਖਾਲਸਾ ਦਾ ਕਿਰਦਾਰ ਇਦਾਂ ਦਾ ਹੋਣਾ ਚਾਹੀਦਾ ਹੈ। ਮੈਨੂੰ ਤੁਸੀਂ ਕਹਿੰਦੇ ਹੁੰਦੇ ਕਿ ਦੀਪ ਸਿੱਧੂ ਨੂੰ ਗਦਾਰ ਕਿਹਾ ਸੀ, ਤਾਂ ਅੱਜ ਮੈਂ ਤੁਹਾਡੇ ਮੂਹਰੇ ਨੀਵਾਂ ਹੋ ਕੇ ਮਾਫੀ ਮੰਗਦਾ ਕਿ ਮੈਂ ਦੁਬਾਰਾ ਫਿਰ ਮਾਫੀ ਮੰਗਦਾ ਵੀ ਦੀਪ ਸਿੱਧੂ ਤੋਂ ਵੀ, ਉਹਨਾਂ ਦੀ ਵੀ ਰੂਹ ਨੂੰ ਸ਼ਾਂਤੀ ਦੇਵੇ ਵਾਹਿਗੁਰੂ। ਤੇ ਮੇਰੇ ਵੱਲੋਂ ਬਾਈ ਮੁਝੇ
ਹਾਂ ਬਾਈ, ਬਾਈ ਬਾਈ ਨੇ ਦਿਲੋਂ ਮਾਫੀ ਮੰਗੀ ਆ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਹਨਾ। ਤੇ ਹੁਣ ਸੰਗਤ ਨੂੰ ਬੇਨਤੀ ਇਹ ਆ ਵੀ ਬਾਈ ਇਹਨੂੰ ਮਾਫ ਕਰਿਓ ਯਾਰ। ਚਲੋ ਅਣਜਾਣੇ ਦੇ ਵਿੱਚ ਬ- ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਆਪਾਂ ਉਹਦੇ। ਤੇ ਬਾਈ ਨੇ ਦੀਪ ਨੂੰ ਗਦਾਰ ਕਿਹਾ ਸੀਗਾ, ਉਹਦੀ ਬਾਈ ਨੇ ਗਲਤੀ ਮੰਨ ਲਈ। ਤੇ ਦੁਬਾਰੇ ਅਸੀਂ ਵੀ ਕਹਿੰਦੇ ਹਾਂ ਕਿ ਚਲੋ ਇਹਨੂੰ ਮਾਫ ਕੀਤਾ ਜਾਵੇ ਨਾ ਬਾਈ।
ਦੁਬਾਰਾ ਫਿਰ ਮਾਫੀ।
ਠੀਕ ਆ ਬਾਈ।